ਲੁਧਿਆਣੇ ਸ਼ਹਿਰ ਵਿੱਚ ਨਗਰ ਨਿਗਮ ਜ਼ੋਨ ਬੀ ਦੇ ਕੋਲ ਦੋ ਝਪਟਮਾਰਾਂ ਦੀ ਲੋਕਾਂ ਨੇ ਜੰਮ ਕੇ ਕੁੱਟਮਾਰ ਕੀਤੀ। ਬਦਮਾਸ਼ ਇੱਕ ਪ੍ਰਵਾਸੀ ਨੌਜਵਾਨ ਤੋਂ ਨਕਦੀ ਖੋਹ ਕੇ ਭੱਜ ਰਹੇ ਸਨ। ਸ਼ੋਰ ਸੁਣ ਕੇ ਲੋਕਾਂ ਨੇ ਝਪਟਮਾਰਾਂ ਦਾ ਪਿੱਛਾ ਕਰ ਉਹਨਾਂ ਨੂੰ ਫੜ ਲਿਆ। ਬਦਮਾਸ਼ ਰੇਲਵੇ ਸਟੇਸ਼ਨ ਤੋਂ ਯਾਤਰੀਆਂ ਨੂੰ ਸਸਤੀ ਟਿਕਟ ਅਤੇ ਸੀਟ ਦਾ ਲਾਲਚ ਦੇ ਕੇ ਆਪਣੇ ਨਾਲ ਲੈ ਗਏ। ਬਦਮਾਸ਼ਾਂ ਨੇ ਯਾਤਰੀ ਤੋਂ ਟਿਕਟ ਦਿਵਾਉਣ ਦੇ ਬਦਲੇ ਪੈਸੇ ਮੰਗੇ। ਜਿਵੇਂ ਹੀ ਯਾਤਰੀ ਨੇ ਪੈਸੇ ਦੇਣ ਦੇ ਲਈ ਜੇਬ ਦੇ ਵਿੱਚੋਂ ਪਰਸ ਕੱਢਿਆ, ਬਦਮਾਸ਼ਾਂ ਨੇ ਉਹਨਾਂ ਦਾ ਪਰਸ ਖੋਹ ਲਿਆ ਅਤੇ ਫਰਾਰ ਹੋ ਗਏ। ਸੋ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਐਸਐਚਓ ਅੰਮ੍ਰਿਤਪਾਲ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵੇਂ ਆਰੋਪੀ ਦਿੱਲੀ ਦੇ ਵਿੱਚ ਕੰਮ ਕਰਦੇ ਨੇ। ਦੋਵੇਂ ਮੂਲ ਰੂਪ ਦੇ ਨਾਲ ਬਿਹਾਰ ਦੇ ਰਹਿਣ ਵਾਲੇ ਨੇ। ਆਰੋਪੀਆਂ ਦੀ ਪਹਿਚਾਣ ਪੰਕਜ ਅਤੇ ਸੁਨੀਲ ਮਹਿਤਾ ਦੇ ਰੂਪ ਦੇ ਵਿੱਚ ਹੋਈ ਹੈ। ਸੁਨੀਲ ਦਿੱਲੀ ਦੇ ਵਿੱਚ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਹੈ। ਪੰਕਜ ਦਿੱਲੀ ਦੇ ਵਿੱਚ ਵਿਆਹ ਦੇ ਕਾਰਡ ਬਣਾਉਣ ਤੇ ਦੁਕਾਨ ਤੇ ਲੱਗਿਆ ਹੋਇਆ। ਸੋ ਪੁਲਿਸ ਨੂੰ ਪੀੜਤ ਸੰਜੀਵ ਚੌਧਰੀ ਨੇ ਸ਼ਿਕਾਇਤ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਢੰਡਾਰੀ ਰੇਲਵੇ ਸਟੇਸ਼ਨ ਤੇ ਟ੍ਰੇਨ ਦੀ ਵੇਟ ਕਰ ਰਹੇ ਸਨ। ਉਹਨਾਂ ਨੇ ਯੂਪੀ ਜਾਣਾ ਸੀ। ਦੋਵੇਂ ਸ਼ਾਤਰ ਬਦਮਾਸ਼ਾਂ ਨੇ ਉਸ ਦੀਆਂ ਉਹਨੂੰ ਗੱਲਾਂ ਦੇ ਵਿੱਚ ਉਲਝਾ ਲਿਆ। ਉਹਨਾਂ ਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਅਗਲੀ ਟ੍ਰੇਨ ਦੇ ਵਿੱਚ ਟਿਕਟ ਦਵਾ ਦੇਣਗੇ ਅਤੇ ਉਹਨਾਂ ਦੀ ਪਹਿਚਾਣ ਵਾਲਾ ਰਿਸ਼ਤੇਦਾਰ ਟੀਟੀਈ ਹੈ। ਸੋ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.